ਉਸ ਤੋਂ ਸਦਾ ਡਰੀਏ ਬਾਦਸ਼ਾਹਾਂ ਤੋਂ ਜੋ ਭੀਖ ਮੰਗਾਵਦਾ ਈ। ਧਰਤੀ ਗੁਰੂਆਂ ਤੇ ਪੀਰਾਂ ਦੀ ਪੰਜਾਬ ਮੇਰਾ, ਪੈਦਾ ਹੁੰਦੇ ਨੇ ਸੂਰਮੇ ਸ਼ਹੀਦ ਜਿੱਥੇ, ਸਰਬੰਸ ਵਾਰ ਕੇ ਜਿੱਥੇ ਰੱਬ ਨੂੰ ਹਾਲ ਦੱਸਦੇ ਸੌ ਗਏ ਕੰਡਿਆਂ ਉੱਤੇ ਮੁਰੀਦ ਜਿੱਥੇ। ਆਪਦੀ ਜੀ ਜਿੱਥੋਂ ਦੇ ਲੋਕ ਅਣਖ ਲਈ ਮਰ ਜਾਂਦੇ, ਕੁਸ਼ਤੀ ਕਬੱਡੀ ਖੇਡ ਹੈ ਉਸ ਪੰਜਾਬ ਦੀ ਜੀ, ਕੁਸ਼ਤੀ ਕਬੱਡੀ ਖੇਡ ਹੈ ਉਸ ਪੰਜਾਬ ਦੀ ਜੀ। ਮਾਪੇ ਜਨਮ ਦਿੰਦੇ ਤੇ ਰੱਬ ਕਰਮ ਦਿੰਦਾ, ਤੇ ਗੁਰੂ ਦਾ ਤੀਜਾ ਸਥਾਨ ਬਣਦਾ। ਜਿੰਨੇ ਵੀ ਇੱਥੇ ਸਾਡੇ ਉਸਤਾਦ, ਖਲੀਫੇ, ਕੁਸ਼ਤੀ ਪ੍ਰਮੋਟਰ, ਜਿੰਨੀ ਪ੍ਰਬੰਧਕ ਕਮੇਟੀ ਜਾਂ ਸਭ ਨਗਰ ਇਲਾਕਾ ਨਿਵਾਸੀ ਇੱਥੇ ਆਉਣ ਤੇ ਸਾਰਿਆਂ ਦਾ ਸਵਾਗਤ ਕਰਦੇ ਹਾਂ।
ਦਿੱਤੀ ਹੈ। ਕੋਈ ਵੀ ਜਾ ਕੇ ਪਹਿਲਵਾਨ ਪੰਚਾਇਤ ਦੇ ਕੋਲੋਂ ਪੈਸੇ ਨਾ ਮੰਗੇ। ਪਹਿਲਵਾਨ ਸ਼ੇਰਾ ਪਹਿਲਵਾਨ ਤੇ ਭਾਨੇ ਪਹਿਲਵਾਨ ਹੋਣਾ ਕਰਾਉਣੀਆਂ, ਸਾਰੇ ਪਹਿਲਵਾਨ ਨੋਟ ਕਰ ਲੈਣ। ਦਰਬਾਰ ਤੇ ਸਭ ਸੰਗਤਾਂ ਦਾ ਜੀ ਆਇਆਂ, ਮਿਹਰਬਾਨੀ, ਸ਼ੁਕਰੀਆ, ਧੰਨਵਾਦ ਕਰਦੇ ਹਾਂ। ਵਿਸ਼ੇਸ਼ ਧੰਨਵਾਦ ਸਾਡੇ ਮੁੱਖ ਸੇਵਾਦਾਰ ਬਾਬਾ ਗੁਰਦੇਵ ਸਿੰਘ ਜੀ ਦਾ। ਬਾਬਾ ਹੈਲੋ, ਹਾਂ, ਵਿਸ਼ੇਸ਼ ਧੰਨਵਾਦ ਹੈ ਜੀ ਸਾਡੇ ਮੁੱਖ ਸੇਵਾਦਾਰ ਬਾਬਾ ਗੁਰਦੇਵ ਸਿੰਘ ਜੀ, ਜਿਹੜੇ ਕਿ ਗੱਦੀ ਨਸੀਨ ਹਨ ਸਨ ਹਨ ਡਾਕਟਰ ਗੁਰਜੀਤ ਸਿੰਘ ਜੀ, ਸਰਦਾਰ ਗੁਰਜਿੰਦਰ ਸਿੰਘ ਜੀ, ਮਾਸਟਰ ਜਤਿੰਦਰ ਸਿੰਘ ਜੀ, ਗਗਨ ਕੰਗ ਜੀ, ਸ਼ਰਨ ਕੰਗ ਜੀ, ਜੋਧਾ ਸਿੰਘ ਜੀ, ਸਰਦਾਰ ਬਲਜਿੰਦਰ ਸਿੰਘ ਜੀ, ਹੈਪੀ ਸਿੰਗਾਪੁਰ ਵਾਲੇ, ਅੰਗਰੇਜ਼ ਸਿੰਘ ਜੀ, ਸੰਦੀਪ ਸਿੰਘ ਜੀ ਸੀਪਾ, ਰਣਦੀਪ ਸਿੰਘ ਜੀ ਆਇਰਲੈਂਡ ਵਾਲੇ,
ਜਿਆਦਾ ਬਣਾਇਓ, ਦੂਰੋਂ ਦੂਰੋਂ ਜਿਆਦਾ ਬਣਾਓ।
ਜੀਵਨ ਸਿੰਘ ਜੀ, ਅਰਸ਼ਦੀਪ ਸਿੰਘ ਤੇ ਮੇਰੇ ਵੀਰ ਲਾਡੀ ਵੈਂਪੀ ਦਾ ਵਿਸ਼ੇਸ਼ ਧੰਨਵਾਦ ਹਾਂ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਗਰਾਊਂਡ ਹੀਰੇ ਵਰਗੀ ਚਮਕ ਰਹੀ ਹੈ। ਪਹਿਲਵਾਨਾਂ ਦੇ ਘੋਲ ਤੇ ਕਬੱਡੀ ਕਰਾਈ ਜਾਵੇਗੀ। ਵਿਸ਼ੇਸ਼ ਧੰਨਵਾਦ ਹੈ ਇਹਨਾਂ ਸਾਰੀ ਛਿੰਝ ਕਮੇਟੀ ਦਾ। ਤੇ ਨਾ ਇੱਕੋ ਘਟਾ ਮਾਰੀ ਨਾਲ ਨਾ ਨੇ ਖੇਡਿਆ ਹੈ। ਜਿਸ ਖੇਡ ਦਾ ਵਰਣਨ ਵੇਦ ਗ੍ਰੰਥਾਂ ਦੇ ਵਿੱਚ ਆਉਂਦਾ ਹੈ, ਜਿਹੜੀ ਖੇਡ ਸਾਡੇ ਰੂਹ ਦੇ ਵਿੱਚ ਸਮਾਈ ਹੈ, ਉਸ ਖੇਡ ਨੂੰ ਅਸੀਂ ਕੁਸ਼ਤੀ ਆਖਦੇ ਹਾਂ। ਇਹਨੂੰ ਅਸੀਂ ਪਹਿਲਵਾਨ ਆਖਦੇ ਹਾਂ। ਇਹ ਪਹਿਲਵਾਨ ਦਾ ਮਤਲਬ ਹੁੰਦਾ ਜੇ ਬਲਵਾਨ ਯੋਧਾ।
ਉਹਨਾਂ ਨੂੰ
ਇਸ ਪਹਿਲਵਾਨ ਨੂੰ ਅਸੀਂ ਮੱਲ ਵੀ ਆਖਦੇ ਹਾਂ। ਇਸ ਮੱਲ ਦਾ ਮਤਲਬ ਹੁੰਦਾ ਜੇ ਸੂਰਵੀਰ ਯੋਧਾ, ਭੁਜਾ ਨਾਲ ਲੜਨ ਵਾਲਾ। ਮੱਲ ਦਾ ਮਤਲਬ ਧਨ ਦੌਲਤ ਵੀ ਹੁੰਦੀ ਜੇ। ਇਹ ਪਹਿਲਵਾਨ ਵੀ ਬੜੀ ਵੱਡੀ ਧਨ ਦੌਲਤ ਦੇ ਮਾਲਕ ਹੁੰਦੇ ਹਨ, ਕਿਉਂਕਿ ਇਹਨਾਂ ਦੇ ਕੋਲ ਸਿਹਤ ਦੀ ਧਨ ਦੌਲਤ ਹੁੰਦੀ ਹੈ। ਸਿਆਣੇ ਕਹਿੰਦੇ ਨੇ ਸਾਰੀਆਂ ਦੌਲਤਾਂ ਦੇ ਨਾਲ ਉੱਤਮ ਦੌਲਤ ਹੁੰਦੀ ਜੇ ਸਿਹਤ ਦੀ ਤੰਦਰੁਸਤੀ। ਇਹਨਾਂ ਪਹਿਲਵਾਨਾਂ ਕੋਲ ਵੀ ਸਿਹਤ ਦੀ ਤੰਦਰੁਸਤੀ ਦੀ ਦੌਲਤ ਹੁੰਦੀ ਜੇ। ਔਰ ਕੁਸ਼ਤੀ ਪ੍ਰੇਮੀ, ਕੁਸ਼ਤੀ ਦੇ ਵਿੱਚ ਵਰਤੇ ਜਾਣ ਵਾਲੇ ਤਿੰਨ ਸੌ ਇਕਾਹਠ ਦਾ ਹੁੰਦੇ ਜੇ, ਜਿਨ੍ਹਾਂ ਦਾ ਜਨਮਦਾਤਾ ਨੂਰੁਦੀਨ ਉਸਤਾਦ ਨੂੰ ਮੰਨਿਆ ਗਿਆ ਜੇ। ਇਹ ਦਾਅ ਜਿਸ ਨੂੰ ਅਸੀਂ ਦਾ ਆਖਦੇ ਹਾਂ, ਦਾ ਦਾ ਮਤਲਬ ਹੁੰਦਾ ਜੇ ਸਮਾਂ, ਵੇਲਾ ਤੇ ਅਵਸਰ, ਤੇ ਪੇਚ ਦਾ ਮਤਲਬ ਹੁੰਦਾ ਜੇ ਘਮਾਉਣਾ।
ਉਲਝਣ ਤੇ ਕਪਟ, ਜਦੋਂ ਪਹਿਲਵਾਨ ਵਿਰੋਧੀ ਪਹਿਲਵਾਨ ਨੂੰ ਕਿਤੇ ਸਮਾਂ ਮਿਲਦਾ ਉਹਨੂੰ ਘੁਮਾ ਦਿੰਦਾ ਤੇ ਇਸ ਤਰ੍ਹਾਂ ਦਾਅ ਵੱਜਦਾ ਤੇ ਕੁਸ਼ਤੀ ਬਾਈ ਫਾਲ ਹੋ ਜਾਂਦੀ ਜੇ। ਇਹ ਦਾਅ ਦੇ ਤਿੰਨ ਸੌ ਪੈਂਹਠ, ਤਿੰਨ ਸੌ, ਤਿੰਨ ਸੌ ਇਕਾਹਠ ਦਾ ਜਿਹੜੇ ਨੀਰੂਦੀਨ ਉਸਤਾਦ ਜੀ ਨੇ ਯਾਦ ਕੀਤੇ ਸਨ, ਉਹਨਾਂ ਨੂੰ ਇਹਨਾਂ ਦਾ ਜਨਮਦਾਤਾ ਮੰਨਿਆ ਗਿਆ ਜੇ। ਤੇ ਕੁਸ਼ਤੀ ਪ੍ਰੇਮੀ ਉਧਰ ਅਖਾੜੇ ਦੇ ਵਿੱਚ ਪਹਿਲਵਾਨ ਵੀ ਪਹੁੰਚ ਚੁੱਕੇ ਆ। ਇਹ ਜਿਹੜੀਆਂ ਛੋਟੀਆਂ ਜੋੜਾਂ ਤੁਹਾਡੇ ਸਾਹਮਣੇ ਸ਼ੁਰੂ ਹੋਣ ਜਾ ਰਹੀਆਂ ਨੇ, ਇਹ ਛੋਟੀਆਂ ਜੋੜਾਂ ਨਹੀਂ। ਬਾਬਾ ਅਵਤਾਰ ਸਿੰਘ ਜੀ ਸਾਡੇ ਵਿੱਚ ਆ ਪਹੁੰਚੇ ਨੇ। ਸਭ ਸੰਗਤਾਂ ਨੂੰ ਬੇਨਤੀ ਹੈ ਵੀ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ। ਬੋਲੇ ਸੋ ਨਿਹਾਲ। ਇਧਰ ਮਹਾਪੁਰਸ਼ ਸਾਡੇ ਵਿੱਚ ਆ ਚੁੱਕੇ ਨੇ ਔਰ ਉਹਨਾਂ ਅਗਾੜੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਏ ਹੋਏ ਪਹਿਲਵਾਨਾਂ ਨੂੰ ਆਸ਼ੀਰਵਾਦ ਦੇਣ ਔਰ ਪਹਿਲੀ ਕੁਸ਼ਤੀ ਦੀ ਸ਼ੁਰੂਆਤ ਮਹਾਪੁਰਸ਼ਾਂ ਦੇ ਆਸ਼ੀਰਵਾਦ ਦੇ ਨਾਲ ਹੋਵੇਗੀ। ਪਹਿਲੀ ਕੁਸ਼ਤੀ ਜਿਹੜੀ ਹੋਣ ਜਾ ਅਕਾਲ। ਔਰ ਇਸ ਕੁਸ਼ਤੀ ਨੂੰ ਵਾਲੇ ਵੀਰ ਮਾਰੀ ਆ, ਆਵੇ ਐ ਕਰਦੀ ਆ, ਮਾੜਾ ਸਾਫ਼ ਕਰ ਦੋ, ਥੋੜੀ ਘੱਟ ਕਰ ਦੇ। ਆ ਜਿਹੜੀ ਸਾਫ਼ ਆ ਉਹਦੀ ਚਿ- ਚਿੱਬ ਦੀ ਆਵਾਜ਼ ਮਾੜੀ ਜਿਹੀ ਘਟਾ ਦਿਓ ਆਵਾਜ਼। ਹੈਲੋ ਹੈਲੋ ਹੈਲੋ, ਹਾਂਜੀ, ਹੈਲੋ ਵੀ। ਸਕੂਲਾਂ ਦੇ ਵਿੱਚ ਨੈਸ਼ਨਲ ਦਾ ਖਿਡਾਰੀ ਜੇ ਤੇ ਕੁਸ਼ਤੀ ਪ੍ਰੇਮੀਓ ਤੱਕੋ ਇਸ ਕੁਸ਼ਤੀ ਦਾ ਨਜ਼ਾਰਾ। ਔਰ ਇਸ ਕੁਸ਼ਤੀ ਦੇ ਰੈਫਰੀ ਨੇ ਸਾਡੇ ਰਤਨ ਸਿੰਘ ਪਹਿਲਵਾਨ ਆ। ਇਹ ਮੋਲ ਦੀ ਲੜਾਈ ਹੋਵੇਗੀ ਜੀ। ਹਾਂਜੀ, ਔਰ ਇੱਧਰ ਸਾਡੇ ਵੀਰ ਕਬੱਡੀ ਪਲੇਅਰ ਮੇਰਾ ਵੀਰ ਸੁੱਖਾ ਕੰਡਿਆਲ ਕਮੈਂਟੇਟਰ, ਉਹ ਵੀ ਇੱਥੇ ਪਹੁੰਚਿਆ, ਉਹਨਾਂ ਦਾ ਵੀ ਇੱਥੇ ਆਉਣ ਤੇ ਜੀ ਆਇਆਂ ਆਖਦੇ ਆ। ਲੈ ਇੱਧਰ ਕੁਸ਼ਤੀ ਹੋ ਚੁੱਕੀ ਹੈ ਮਰਨ ਕਰਨ ਦੇ ਸੂਰਜ ਦੇ ਦਰਮਿਆਨ। ਦੂਜੇ ਪਾਸੇ ਕੁਸ਼ਤੀ ਜਿਹੜੀ ਹੋਣ ਜਾ ਰਹੀ ਹੈ ਇੱਧਰ ਵੇ ਰਾਜੂ ਤੇ ਸਲਮਾਨ ਦੇ ਦਰਮਿਆਨ। ਆਹ ਕਾਲੇ ਲਗੋਟੇ ਦੇ ਵਿੱਚ ਸਲਮਾਨ, ਜਿਹਦੇ ਲਾਲ ਲਗੋਟੇ ਦੇ ਵਿੱਚ ਰਾਜੂ ਪਿੱਦੀ ਵਾਲਾ, ਇਹ ਵੀ ਬਹੁਤ ਵਧੀਆ ਪਹਿਲਵਾਨ ਨੇ। ਆਹ ਵੇਖੋ ਸੱਪ ਦੇ ਨੇਲ ਦੀਆਂ ਲੜਾਈਆਂ, ਤਾੜੀ ਮਾਰੇ ਕਰ ਖਿੱਚ ਕੇ ਨਾ ਪਹਿਲਵਾਨਾਂ ਵਾਸਤੇ। ਇਹ ਛੋਟੇ ਪਹਿਲਵਾਨ ਨੇ ਲੇਕਿਨ ਹੈ ਬਹੁਤ ਕਾਰੀਗਰ। ਆਹ ਵੇਖੋ ਨਹੀਂ ਉਹ ਰੀਸਾਂ ਤੇਰੀਆਂ, ਪਾਣੀ ਡੋਲ ਗਈ ਝਾਂਜਰਾਂ ਵਾਲੀ, ਕੈਠੇ ਵਾਲਾ ਤਲਕ ਦਿਆ। ਆ ਗੱਭਰੂ ਵੇਖੋ, ਇਹਨੂੰ ਕਹਿੰਦੇ ਰਾਜੂ, ਰਾਜੂ ਆ ਪਿੱਦੀ ਖਾਰੇ ਦਾ ਲਾਲ ਲਗੋਟੇ ਦੇ ਵਿੱਚ ਧੌਣ ਦੇ ਉੱਤੇ ਬੈਠ ਗਿਆ। ਨਹੀਂ ਉਹ ਰੀਸਾਂ ਤੇਰੀਆਂ, ਜੋ ਫੈਸਲਾ ਸਾਡੇ ਆ ਮੁਨਸਫ ਸਾਹਿਬਾਨ ਕਰਨਗੇ ਉਹੀ ਮੰਨਣਾ ਪਵੇਗਾ। ਵਾਹ ਵੀ ਵਾਹ, ਢੋਲ ਵੱਜਿਆ ਤੇ ਥਾਂ ਥਾਂ ਹੋਣ ਚਰਚੇ, ਛਿੰਝ ਮੇਲਾ ਹੋ ਰਿਹਾ ਅੱਜ ਮੰਗਲਵਾਰ ਦਾ ਜੇ। ਅੱਜ ਸ਼ੇਰ ਨਾਲ ਸ਼ੇਰ ਟਕਰਾਉਣ ਲੱਗਾ, ਸੱਚਾ ਰੱਬ ਫੈਸਲਾ ਕਰਨ ਵਾਲਾ, ਦੁੱਧੋ ਦੁੱਧ ਤੇ ਪਾਣੀ ਨਿਤਾਰਦਾ ਜੇ। ਸਰੀਰ ਦੋਹਾਂ ਦੇ ਸਖੀ ਫੌਲਾਦ ਵਰਗੇ, ਕੌਣ ਜਿੱਤ ਰਿਹਾ ਕੌਣ ਹਾਰਦਾ ਜੇ। ਵਾਹ ਬਈ, ਲੈ ਬਈ ਸੂਰਜ ਨੇ ਕੁਸ਼ਤੀ ਜਿੱਤ ਲਈ ਆ ਜੀ। ਇਹਨੂੰ ਕਹਿੰਦੇ ਨੇ ਸੂਰਜ ਮੱਲੀਆ, ਸੱਪ ਦੇ ਨਿਓਲ ਦੀ ਲੜਾਈ ਸੀ। ਔਰ ਇੱਧਰ ਕੁਸ਼ਤੀ ਜਿਹੜੀ ਹੋ ਰਹੀ ਆ ਇਸ ਸਮੇਂ ਰਾਜੂ ਪਿੱਦੀ ਵਾਲਾ ਉੱਤੇ ਤੇ ਸਲਮਾਨ ਥੱਲੇ। ਅਗਲੀ ਕੁਸ਼ਤੀ ਅਲੀ ਹੱਥ ਖੜਾ ਕਰ ਬਈ, ਅਲੀ ਅਲੀ ਤੇ ਸੋਢੀ ਪਿੱਦੀ। ਏ ਨਹੀਂ ਯਾਰ ਰੀਸਾਂ ਤੇਰੀਆਂ, ਵਾਹ ਵੀ ਵਾਹ, ਆਹ ਤੇ ਬੜਾ ਤਗੜਾ ਉਲਟ ਫੇਰ ਹੋ ਗਿਆ। ਨਹੀਂ ਆ ਸਲਮਾਨ ਇਸ ਸਮੇਂ ਉੱਤੇ ਤੇ ਰਾਜੂ ਥੱਲੇ। ਇੱਧਰ ਅਲੀ ਮਲਸੀਆ ਹੱਥ ਖੜਾ ਕਰ ਬਈ, ਗੋਡੇ ਦੇ ਉੱਤੇ ਨੀਲ ਕੈਪ ਚੜਾਇਆ, ਇਹਨੂੰ ਕਹਿੰਦੇ ਅਲੀ। ਦੂਜੇ ਪਾਸੇ ਸੋਢੀ ਪਿੱਦੀ, ਆ ਜੋਗੀ ਰੰਗਿਆ ਲਗੋਟਾ ਪਾਇਆ ਇਹਨੂੰ ਸੋਢੀ। ਇਹ ਵੀ ਦੋਵੇਂ ਪਹਿਲਵਾਨ ਸਕੂਲਾਂ ਦੇ ਵਿੱਚ ਨੈਸ਼ਨਲ ਤੱਕ ਦੇ ਪਹਿਲਵਾਨ ਜੇ। ਵਾਹ, ਦਾ ਦਸਤਿਓਂ ਕੱਢ ਕੇ ਢਾਕ ਮਾਰਾ ਕਲਾ ਜੰਗ ਦੀ ਨਾ ਕੋਈ ਰੋਕ ਮੀਆਂ, ਕੋਈ ਕਵੇ ਖਲੀਫਾ ਦੀ ਤਾਪ ਜਿਹੜੇ ਜਦ ਪੈਣ ਬਰਾਬਰ ਦੇ ਜੋੜ ਮੀਆਂ। ਜਾਨ ਬੱਕਰੇ ਵਾਂਗਾ ਕੁਸਦੀ ਏ, ਕੋਈ ਕਵੇ ਹੰਸ ਨਾਥਾ ਕਮਰ ਦੁੱਖ ਦੀ ਏ। ਬੜੇ ਔਖੇ ਕੰਮ ਭਲਵਾਨੀਆਂ ਨੇ, ਇਹ ਹੰਸ ਨਾਥਾ ਖੇਡ ਹੀ ਬੜੇ ਦੁੱਖ ਦੀ ਏ। ਇੱਕ ਪਾਸੇ ਸੋਢੀ ਤੇ ਦੂਜੇ ਪਾਸੇ ਅਲੀ।
ਕੋਈ ਨੀ, ਮੋਬਾਈਲ 'ਚ ਖਿੱਚ ਦਿੰਦੇ ਆ।
ਮੈਂ ਨਹੀਂ ਚੱਲਣ ਦਿਆ।
ਬਾਬਾ ਡਾਂਗ ਵਾਲਿਆ ਬਹਿ ਜਾ, ਉੱਥੇ ਬਹਿ ਜਾ, ਫੇਰ ਗੱਲ ਕਰਦੇ ਆ। ਲੋਕ ਤੰਗ ਹੁੰਦੇ ਆ। ਉਹ ਬਾਬੇ ਨਹੀਂ ਨਾ ਬਾਹਰ ਨਹੀਂ ਆ। ਲਾਲਾ ਚੱਕਰ ਮੈਂ ਦੋ ਲਾ ਉਹ ਤੇ ਲਓ ਸਪੀਕਰ ਨਹੀਂ ਚੱਲਦਾ।
ਕਬੱਡੀ ਵਾਲੇ ਕਿਤਨਾ ਰੈਡੀ ਆ? ਕਬੱਡੀ ਵਾਲੇ ਰੈਡੀ ਆ?
ਨਾ ਨਾ ਉਹ ਮੈਂ ਕਰਤਾ ਜਿਹੜੀਆਂ ਕੁਰਸੀਆਂ ਦਸ ਦਸ ਲਿਖਤੀਆਂ ਉਹ ਭੁੱਲਣੇ ਉੱਥੇ।
ਕਿੰਨੀਆਂ ਲਿਖੀਆਂ? ਦਸ ਦਸ ਹੋ ਗਈਆਂ ਨੇ, ਬਸ।
ਕੋਈ ਨਹੀਂ ਯਾਰ, ਰਹਿ ਗਿਆ ਉਹਨਾਂ ਪੈਸੇ ਉਦਾਂ ਦੇ ਦਾਂਗੇ।
ਭਾਜੀ ਕਿੱਦਾਂ?
ਨਵਾਬ ਨਾ ਮੈਂ ਨਵਾਬ ਨੂੰ ਭੇਜ।
ਬਾਬਾ ਸਾਰੇ ਉਹ ਘੜੀਆਂ ਉੱਠਣ ਲਾਏ ਆ ਉਹਨਾਂ ਦਾ ਆ ਨਿੱਕਿਆਂ ਸੱਤ ਜਿਹੜੇ ਵੱਟਣ ਉਹਨਾਂ ਦਾ ਕੋਈ ਨਾ।